ਅਸੀਂ ਕਰਵਾ ਨਹੀਂ ਸਕਦੇ।
ਦਿਨੋਂ ਦਿਨ ਵਾਰਦਾਤ ਵੱਧਦੀ ਜਾਂਦੀ ਆ।
ਵਾਰਦਾਤ ਵੱਧਦੀ ਜਾਂਦੀ ਆ। ਇਹਨੂੰ ਇਕੱਠਾ ਕਰੋ 5 ਮਿੰਟ। ਜਿਹੜਾ ਬਣਾਇਆ ਇੱਥੋਂ ਦਾ ਪ੍ਰਧਾਨ, ਉਹਨੂੰ ਅਧਿਕਾਰ ਹੀ ਨਹੀਂ ਹੈਗਾ ਪ੍ਰਧਾਨ ਬਣਨ ਦਾ, ਕੁਰਸੀ ਛੱਡਣੀ ਚਾਹੀਦੀ ਆ।
ਉਹ ਤੋਂ ਬਾਅਦ ਚ
ਉਹ ਪ੍ਰਧਾਨ ਕਾਹਦਾ? ਉਹ ਗਲੀ ਨਹੀਂ ਉਹਨਾਂ ਕੋਲ ਖਾਲੀ ਹੁੰਦੀ ਤਾਂ ਉਹ ਲੋਕਾਂ ਨਾਲ ਕੀ ਸਵਾਰੂਗਾ, ਪਹਿਲਾਂ ਮੈਨੂੰ ਦੱਸੋ।
ਠੀਕ ਹੈ ਜੀ। ਇਹ ਕਹਿ ਰਹੇ ਆ ਨਾ ਕਿ ਇੱਕ ਨੇ ਗਲਤੀ ਕੀਤੀ ਤੇ ਬਾਕੀ ਕਿਉਂ ਕਸੂਰਵਾਰ ਨੇ। ਮੇਨ ਮੁੱਦਾ ਇਹ ਆ ਕਿ ਜੇ ਪੰਜਾਬੀ ਭਾਈ ਬਾਹਰ ਜਾ ਕੇ ਕਿਤੇ ਜਗ੍ਹਾ ਲੈ ਕੇ ਦਿਖਾਵੇ ਤਾਂ ਉਹਦੇ ਨਾਲ ਕੀ ਸਲੂਕ ਕੀਤਾ ਜਾਂਦਾ ਕਿ ਭਾਈ ਨਹੀਂ ਜਗ੍ਹਾ ਮਿਲ ਸਕਦੀ। ਇਹ ਇਹਨਾਂ ਨੂੰ ਕੀ ਹੱਕ ਆ ਬਾਰਡਰਾਂ ਦੇ ਉੱਤੇ? ਇਹਨਾਂ ਦੀ ਇਮੀਗ੍ਰੇਸ਼ਨ ਹੁੰਦੀ ਆ? ਕਿੰਨੇ ਇਹਨਾਂ ਨੇ ਕਤਲ ਕੀਤੇ ਆ, ਕਿੰਨੇ ਇਹਨਾਂ ਨੇ ਕੀ ਕੀਤਾ ਆ? ਤੇ 90% ਪ੍ਰਵਾਸੀ ਕ੍ਰਿਮੀਨਲ ਆ। ਨਾ ਆਪਾਂ ਕਮਰਾ ਦੇਣ ਲੱਗੇ ਦੇਖਦੇ ਆ ਤੇ ਨਾ ਆਪਾਂ ਇਹਨਾਂ ਨੂੰ ਪੰਜਾਬ ਵੜਨ ਲੱਗੇ ਦੇਖਦੇ ਆ। ਤੇ ਸਭ ਤੋਂ ਵੱਡੀ ਸਰਕਾਰ ਦੀ ਗਲਤੀ ਆ। ਠੀਕ ਹੈ ਜੀ, ਇਹੀ ਸੁਧਾਰ ਕਰਨਾ ਚਾਹੁੰਦੇ ਹਾਂ ਅਸੀਂ। ਜੇ ਕਹਿੰਦੇ ਨਾ ਵੀ ਉਹਦਾ ਕੀ ਕਸੂਰ, ਉਹਦੀ ਗਲਤੀ, ਉਹਦਾ ਕੀ ਕਸੂਰ, ਅਸੀਂ ਸਿਰਫ ਰੂਲ ਰੈਗੂਲੇਸ਼ਨ ਬਣਾਉਣਾ ਚਾਹੁੰਦੇ ਹਾਂ, ਜੋ ਸਾਰੇ ਪਾਸੇ ਚੱਲਦੀ ਆ।
ਜਾਓਗੇ, ਨਗਰ ਕੌਂਸਲ ਜਾਓਗੇ, ਠੀਕ ਹੈ ਨਾ? ਉਸ ਤੋਂ ਬਾਅਦ ਫਿਰ ਤੁਸੀਂ ਡੀਸੀ ਸਾਹਿਬ ਨੂੰ ਮਿਲੋਗੇ, ਉਸ ਤੋਂ ਬਾਅਦ ਤੁਸੀਂ ਦੁਬਾਰਾ ਕਾਰਵਾਈ ਆਪਣੀ ਕਰੋਗੇ।
ਨਹੀਂ, ਕੋਈ ਗੱਲ ਨਹੀਂ, ਹੁਣ ਨਗਰ ਕੌਂਸਲ ਨੂੰ ਅਸੀਂ ਸਵੇਰੇ ਮਿਲਾਂਗੇ, ਠੀਕ ਹੈ ਜੀ। ਤੇ ਜਿੱਦਾਂ ਸਾਨੂੰ ਹੁਕਮ ਹੋਇਆ ਜਥੇਦਾਰ ਕੁਲਵਿੰਦਰ ਸਿੰਘ ਜੀ ਕੰਗ ਜੀ ਦਾ, ਠੀਕ ਹੈ ਜੀ, ਤੇ ਜੇ ਅਸੀਂ ਕੱਲ੍ਹ ਨੂੰ ਸਵੇਰ ਨੂੰ ਨਗਰ ਕੌਂਸਲ ਨੂੰ ਮਿਲਾਂਗੇ, ਉਸ ਤੋਂ ਬਾਅਦ ਡੀਸੀ ਨੂੰ ਮਿਲਾਂਗੇ, ਠੀਕ ਹੈ ਜੀ। ਇਹ ਜੋ ਟਾਈਮ ਦੇਣਗੇ, 2 ਦਿਨ, 4 ਦਿਨ, ਹਫ਼ਤੇ ਦਾ, ਕੋਈ ਗੱਲ ਨਹੀਂ, ਖੁੱਲ੍ਹੇ ਦਿਲ ਨਾਲ ਟਾਈਮ ਦੇ ਦਾਂਗੇ ਅਸੀਂ। ਉਸ ਤੋਂ ਬਾਅਦ ਸਾਡੀ ਕਾਰਵਾਈ ਆਪਣੀ ਹੋਏਗੀ।
ਰੇਹੜੀਆਂ ਵਾਲਿਆਂ ਨਾਲ ਇਹ ਗੱਲਬਾਤ ਕੀਤੀ ਜੀ ਵੀ ਰੇਹੜੀਆਂ ਆਪਣੀਆਂ ਤੁਸੀਂ ਖਾਲੀ ਕਰਕੇ ਤੇ ਆਪਣੇ ਆਪਣੇ ਵਾਪਸ ਮੁੜ ਜਾਓ ਘਰਾਂ ਨੂੰ ਜੀ। ਵੀ ਜਿਹੜੇ ਬੰਦੇ ਨੇ ਕੰਮ ਕੀਤਾ ਗਲਤ 4 ਸਾਲ ਦੇ ਬੱਚੇ ਦੇ ਨਾਲ, ਉਹਦੇ ਗੁਪਤ ਅੰਗਾਂ ਦੇ ਵਿੱਚ ਰਾਡ ਦਿੱਤੀ ਗਈ। ਜੀ। ਠੀਕ ਹੈ ਜੀ। ਇਹ ਹੈਗੇ ਤਾਂ ਉਹੀ ਪ੍ਰਵਾਸੀ ਆ ਨਾ, ਉਹਨਾਂ ਦੇ ਉਹਦੀ ਵੀ ਕੌਮ ਦੇ ਵਿੱਚੋਂ ਹੀ ਆ। ਜੀ। ਠੀਕ ਹੈ ਜੀ। ਉਹਨੇ ਰਾਡ ਦਿੱਤੀ, ਕੋਈ ਤਰਸ ਤੇ ਨਹੀਂ ਕੀਤਾ। ਉਹਨੇ ਆਪਣੇ ਮਾਂ ਪਿਓ ਨੂੰ ਕਿੰਨਾ ਚੇਤੇ ਕੀਤਾ ਹੋਊਗਾ। ਜੀ। ਜਦੋਂ ਇਦਾਂ ਦਾ ਕੰਮ ਹੋਇਆ, ਕਿੰਨਾ ਚੇਤੇ ਕੀਤਾ ਆਪਣੇ ਮਾਂ ਪਿਓ ਨੂੰ, ਭੁੱਬਾਂ ਮਾਰੀਆਂ ਹੋਣੀਆਂ ਮੈਨੂੰ ਕੋਈ ਛੁਡਾਵੇ। ਜੀ। ਉਹ ਦਰਖਤ ਨੇ ਛੱਡਿਆ ਨਹੀਂ ਉਹਨੂੰ। ਜੀ। ਠੀਕ ਹੈ ਜੀ, ਉਹਨੇ ਮਾਸਾ ਉਹਦੇ ਤਰਸ ਨਹੀਂ ਕੀਤਾ। ਇੱਥੋਂ ਦੇ ਜਿਹੜੀਆਂ ਸਰਕਾਰਾਂ ਨੇ, ਫਿਲੌਰ ਦੇ ਜਾਂ ਐਮਸੀ ਹੋਵੇ ਜਾਂ ਲੰਬੜਦਾਰ ਪ੍ਰਧਾਨ ਹੋਵੇ, ਇਹ ਸਾਰੇ ਭਈਆਂ ਨਾਲ ਵਿਕੇ ਹੋਏ ਨੇ। ਇਹਨਾਂ ਦੇ ਘਰੇ ਰਾਸ਼ਨ ਪਹੁੰਚਦਾ ਆ, ਹਫਤਾ ਪਹੁੰਚਦਾ, ਪੈਸੇ ਪਹੁੰਚਦੇ ਇਹਨਾਂ ਦੇ ਘਰੇ। ਇਹ ਭਈਆਂ ਨੂੰ ਜਾਣ ਨਹੀਂ ਦਿੰਦੇ। ਠੀਕ ਹੈ ਜੀ। ਤੇ ਜਿਹੜਾ ਪੁਲਿਸ ਪ੍ਰਸ਼ਾਸਨ ਆ, ਇਹਨੂੰ ਬੇਨਤੀ ਆ ਵੀ ਜਾਂ ਉਹਨਾਂ ਦੇ ਆਧਾਰ ਕਾਰਡ ਜਿਹੜੇ ਆਇਡੈਂਟੀਫਾਈ ਕੀਤੇ ਜਾਣ ਤਾਂ ਜਲਦੀ ਤੋਂ ਜਲਦੀ, ਠੀਕ ਹੈ ਜੀ, ਕੈਂਸਲ ਵੀ ਕੀਤੇ ਜਾਣ ਭਈਆਂ ਨੂੰ।
ਜਿੱਦਾਂ ਮੌਕੇ ਤੇ ਐਸਐਚਓ ਸਾਹਿਬ ਆਏ, ਤੁਹਾਨੂੰ ਉਹਨੇ ਰੋਕ ਦਿੱਤਾ ਹੈਗਾ ਵੀ ਤੁਸੀਂ ਇਹ ਕੰਮ ਨਹੀਂ ਕਰ ਸਕਦੇ ਹੈਗੇ, ਠੀਕ ਹੈ ਨਾ? ਤੇ ਫਿਰ ਅਗਲੀ ਤੁਹਾਡੀ ਕੀ ਕਾਰਵਾਈ ਹੈ?
ਅਗਲੀ ਕਾਰਵਾਈ ਸਾਡੀ ਇਹ ਆ ਵੀ ਇਹਨਾਂ ਨੇ ਕਿਹਾ ਵੀ ਡੀਸੀ ਸਾਹਿਬ ਨੂੰ ਮਿਲ ਲਓ, ਉਹਨਾਂ ਨੂੰ ਮਿਲਾਂਗੇ, ਉਹਨਾਂ ਨੂੰ ਮੰਗ ਪੱਤਰ ਦਿੰਦੇ ਆ, ਉਹਨਾਂ ਨੂੰ ਵੀ ਹਫ਼ਤੇ 2 ਹਫ਼ਤੇ ਦਾ ਟਾਈਮ ਦਿੱਤਾ ਜਾਊਗਾ। ਜੇ ਉਹ ਗੱਲ ਸੁਣਨਗੇ ਤਾਂ ਠੀਕ ਆ, ਨਹੀਂ ਤਾਂ ਗੁਰੂ ਦੀ ਲਾਡਲੀ ਫੌਜ ਆ, ਉਹ ਫਿਰ ਆਪਣੀ ਕਾਰਵਾਈ ਆਪ ਕਰੂਗੀ।
ਬਾਬਾ ਜੀ, ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਕੀ ਮੰਗ ਕਰਨੀ ਝਾੜੂ ਵਾਲਿਆਂ ਦੀ? ਉਹ ਤਾਂ ਝਾੜੂ ਵਾਲੇ ਹੈ ਹੀ ਵਿਕੇ ਹੋਏ ਆ ਸਾਰੇ ਹੀ। 92 ਐਮਐਲਏ ਇਹਨਾਂ ਦੇ ਜਿਹੜੇ।
ਪੰਜਾਬੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਪੰਜਾਬੀਆਂ ਨੂੰ ਇਹ ਅਪੀਲ ਕਰਨਾ ਚਾਹੁੰਦੇ ਆ ਵੀ ਪੰਜਾਬੀ ਭਾਈਚਾਰਾ ਜਿਹੜਾ ਆ, ਉਹ ਭਈਆਂ ਨੂੰ ਜਲਦੀ ਤੋਂ ਜਲਦੀ ਨਾਲ ਇਕੱਠ ਹੋ ਕੇ ਪਿੰਡਾਂ ਦੇ ਵਿੱਚੋਂ ਮਤੇ ਪਾ ਕੇ ਭਈਆਂ ਨੂੰ ਬਾਹਰ ਕੱਢਿਆ ਜਾਵੇ ਜਲਦੀ ਤੋਂ ਜਲਦੀ। ਇਹੀ ਪੰਜਾਬੀ ਭਾਈਚਾਰੇ ਨੂੰ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਪਹਿਲਾਂ ਹੋਈ ਸੀ ਤੋਂ ਪਹਿਲਾਂ ਉਸ ਬੱਚੇ ਦੇ ਨਾਲ ਜੋ ਘਿਨਾਉਣੀ ਹਰਕਤ ਹੋਈ, ਉਹਨੂੰ ਜਿਹਨੇ ਕੀਤੀ ਸੀ ਫੜ ਕੇ ਅੰਦਰ ਦੇ ਦਿੱਤਾ। ਇਹ ਉਸ ਰੋਸ ਦੇ ਵਿੱਚ ਆਏ ਤਾਂ ਇਕੱਠੇ ਹੋਏ ਨੇ ਵੀ ਹਾਂ, ਜਿਹੜੇ ਪ੍ਰਵਾਸੀ ਮਜ਼ਦੂਰ ਨੇ, ਮਿਹਨਤ ਕਰਨ, ਸੌ ਦੀ ਕਰਨ, ਪਰ ਗਲਤ ਕੰਮ ਕਿਉਂ ਕਰਦੇ ਆ? ਉਹਨਾਂ ਨੂੰ ਸਮਝਾਤਾ ਗਿਆ ਕਿ ਤੁਸੀਂ ਪਹਿਲਾਂ ਜਿਹੜਾ ਹੈਗਾ ਕਾਰਪੋਰੇਸ਼ਨ ਨਾਲ ਗੱਲ ਕਰੋ, ਜਿਹੜੇ ਏਰੀਆ ਨੂੰ ਆਉਂਦੇ ਆ, ਕਾਰਪੋਰੇਸ਼ਨ ਦਾ ਧੱਕਾ ਹੈਗਾ ਸਾਰਾ। ਉਸ ਤੋਂ ਬਾਅਦ ਬਾਕੀ ਜਿਹੜਾ ਅਗਲਾ ਕੰਮ ਹੈਗਾ, ਉਹ ਡੀਸੀ ਸਾਹਿਬ ਆ ਗਏ ਨੇ ਸਾਡੇ, ਪ੍ਰਸ਼ਾਸਨ ਸਾਹਿਬ ਜਿਹੜੇ ਇੰਚਾਰਜ ਨੇ, ਉਹਨਾਂ ਨਾਲ ਜਾ ਕੇ ਜੋ ਤੁਹਾਡੀ ਦੁੱਖ ਤਕਲੀਫ ਆਈ ਹੈ ਉਹ ਸਾਂਝੀ ਕਰੋ। ਉਹ ਤੁਹਾਨੂੰ ਜੋ ਆਦੇਸ਼ ਦੇਣਗੇ ਉਸ ਹਿਸਾਬ ਨਾਲ ਕੰਮ ਕਰ ਲਓ।
ਸਰ, ਇੱਕ ਹੋਰ ਇਹ ਗੱਲ ਹੈਗੀ ਆ, ਜਿੱਦਾਂ ਫਿਲੌਰ ਦੇ ਏਰੀਆ ਵਿੱਚ ਬਹੁਤ ਸਾਰੇ ਪ੍ਰਵਾਸੀ ਹੈਗੇ ਆ, ਤੁਸੀਂ ਆਪਣੇ ਵੱਲੋਂ, ਪੁਲਿਸ ਪ੍ਰਸ਼ਾਸਨ ਵੱਲੋਂ ਕੁਝ ਤੁਸੀਂ ਅਨਾਉਂਸਮੈਂਟ ਕਰਵਾਈ ਹੈਗੀ ਆ ਵੀ ਤੁਹਾਡੇ ਕੋਲ ਆਇਡੈਂਟੀਫਿਕੇਸ਼ਨ ਹੈਗੀ ਹੈ ਜਾਂ ਵੈਰੀਫਿਕੇਸ਼ਨ ਕਰਵਾ ਲੈਣ, ਜਾਂ ਜੋ ਅਨਲੀਗਲ ਬੈਠੇ ਉਹਨਾਂ ਨੂੰ ਕੀ ਕੀਤਾ ਤੁਸੀਂ ਸਰ ਉਹਨਾਂ ਨੂੰ?
ਦੇਖੋ ਜੀ, ਜਿਹੜੇ ਆਪਣੇ ਐਮਸੀ ਸਾਹਿਬਾਨ ਹੈਗੇ ਨੇ ਜਾਂ ਪੰਚ ਦਾ ਸਰਪੰਚ ਪੰਚ ਹੈਗੇ ਨੇ, ਉਹਨਾਂ ਸਾਰਿਆਂ ਨੂੰ ਮੈਂ ਬੁਲਾ ਕੇ ਮੈਂ ਮੀਟਿੰਗ ਕੀਤੀ ਸੀਗੀ 3 ਦਿਨ ਪਹਿਲਾਂ ਵੀ ਜਿੰਨੇ ਵੀ ਤੁਹਾਡੇ ਏਰੀਏ ਦੇ ਵਿੱਚ ਪ੍ਰਵਾਸੀ ਮਜ਼ਦੂਰ ਨੇ, ਉਹਨਾਂ ਦੀ ਮੈਨੂੰ ਲਿਸਟਾਂ ਦਿੱਤੀਆਂ ਜਾਣ। ਜੇਕਰ ਉਹ ਤੁਸੀਂ ਪਹਿਲਾਂ ਹੀ ਰਜਿਸਟਰਡ ਕਰਾਏ ਨੇ ਤਾਂ ਠੀਕ ਹੈ, ਜਿਹੜੇ ਰਜਿਸਟਰ ਨਹੀਂ ਹੋਏ ਉਹਨਾਂ ਦਾ ਸਾਰਾ ਬਾਇਓਡਾਟਾ ਲਾ ਕੇ ਸਾਂਝ ਕੇ ਜਮ੍ਹਾਂ ਕਰਾਇਆ ਜਾਵੇ।